ਸ਼ਨੀਵਾਰ ਸਵੇਰੇ ਹੋਈ ਬਰਸਾਤ ਤੋਂ ਬਾਅਦ sri muktsar sahib ਦੇ ਨੇੜਲੇ ਪਿੰਡ ਹਰਾਜ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗਣ ਨਾਲ ਕਾਫੀ ਨੁਕਸਾਨ ਹੋਇਆ, ਪਰ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਕਾਨ ਮਾਲਿਕ ਸਿਕੰਦਰ ਸਿੰਘ ਨੇ ਦੱਸਿਆ ਕਿ ਸ਼ਨੀਵਾਰ ਸਵੇਰੇ ਪਏ ਮੀਂਹ ਕਾਰਨ ਉਹਨਾਂ ਦੇ ਘਰ ਦੀ ਛੱਤ ਡਿੱਗ ਗਈ, ਜਿਸ ਕਾਰਨ ਉਹਨਾਂ ਦੇ ਘਰ ਦਾ ਕਈ ਸਮਾਨ ਟੁੱਟ ਗਿਆ, ਜਿਸ ਵਿੱਚ ਛੱਤ ਵਾਲਾ ਪੱਖਾ, ਬੈੱਡ, ਜ਼ਰੂਰੀ ਦਸਤਾਵੇਜ਼ ਪੂਰੀ ਤਰ੍ਹਾਂ ਨੁਕਸਾਨੇ ਗਏ। ਉਸਨੇ ਦੱਸਿਆ ਕਿ ਛੱਤ ਡਿੱਗਣ ਕਾਰਨ ਉਸ ਪਾਸੇ ਦਾ ਸਮਾਨ ਵੀ ਟੁੱਟ ਗਿਆ। ਪੀੜਤ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹ ਗਰੀਬੀ ਹੋਣ ਕਾਰਨ ਹੁਣ ਆਪਣੇ ਘਰ ਦੀ ਛੱਤ ਪਾਉਣ ਤੋਂ ਵੀ ਅਸਮਰੱਥ ਹੈ ਅਤੇ ਪ੍ਰਸ਼ਾਸਨ ਉਸ ਦੀ ਆਰਥਿਕ ਮਦਦ ਕਰੇ ਤਾਂ ਜੋ ਉਹ ਦੁਬਾਰਾ ਆਪਣਾ ਘਰ ਬਣਾ ਸਕੇ। ਪੀੜਤ ਨੇ ਦੱਸਿਆ ਕਿ ਛੱਤ ਡਿੱਗਣ ਕਾਰਨ ਉਸ ਦਾ ਕਰੀਬ ਇੱਕ ਲੱਖ ਰੁਪਏ ਦਾ ਨੁਕਸਾਨ ਹੋਇਆ।
ਮਾਮਲਾ
ਮੇਰਾ ਨਾਂ ਜੀ ਸਿਕੰਦਰ ਸਿੰਘ, ਪਿੰਡ ਹਰਾਜ ਹੈ, ਸ੍ਰੀ ਮੁਕਤਸਰ ਜ਼ਿਲ੍ਹੇ।
ਕੀ ਮਸਲਾ ਕੀ ਹੋਇਆ, ਕੀ ਪੂਰਾ ਮਾਮਲਾ ਹੈਗਾ ਜੀ ਕੀ?
ਸੁਬਾਹ ਜਿਹੜੀ ਬਾਰਿਸ਼ ਆਈ ਹੈ ਜੀ, ਉਹ ਬਾਰਿਸ਼ ਦੇ ਨਾਲ ਨੁਕਸਾਨ ਹੋਇਆ ਜੀ। ਛੱਤ ਡਿੱਗ ਪਈ ਆ, ਪੱਖਾ ਟੁੱਟ ਗਿਆ, ਛੱਤ ਵਾਲਾ ਪੱਖਾ ਟੁੱਟ ਗਿਆ, ਬੈੱਡ ਵੀ ਟੁੱਟ ਗਿਆ ਜੀ। ਮੇਰੇ ਜ਼ਰੂਰੀ ਜਿਹੜੇ ਦਾ ਕਾਗਜ਼ ਪੱਤਰ ਸੀ, ਉਹ ਵੀ ਸਾਰੇ ਖਤਮ ਹੋ ਗਏ ਜੀ। ਮੈਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦਾ ਕਿ ਮੈਂ ਗਰੀਬ ਬੰਦਾ, ਮੇਰੇ 'ਚ ਛੱਤ ਪਾਉਣ ਦੀ ਪੂੰਜੀ ਹੈ ਨਹੀਂ ਗੀ ਅਤੇ ਮੇਰੀ ਮਦਦ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਜਿਹੜਾ ਨੁਕਸਾਨ ਦਾ ਅੰਦਾਜ਼ਾ ਲਾਇਆ ਜਾ ਸਕਦਾ?
ਘੱਟੋ ਘੱਟ ਦੇਖ ਲਓ ਜੀ, ਬੈੱਡ ਆ ਤੁਸੀਂ, ਜਾਣੀ ਕਿ ਲੱਖ ਰੁਪਈਏ ਵਾਂਗੂ ਮੇਰਾ ਨੁਕਸਾਨ ਹੋਇਆ ਜੀ।
ਕੀ ਮ- ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ?
ਮੈਂ ਇਹੀ ਮੰਗ ਕਰਦਾ ਜੀ, ਮੈਂ ਗਰੀਬ ਬੰਦਾ, ਮੇਰੀ ਸਰਕਾਰ ਨੂੰ ਸਰਕਾਰ ਨੂੰ ਬੇਨਤੀ ਹੈ ਕਿ ਮੇਰੀ ਮਦਦ ਕੀਤੀ ਜਾਵੇ, ਮੈਨੂੰ ਕਮਰਾ ਪਾ ਕੇ ਦਿੱਤਾ ਜਾਵੇ।
sri muktsar sahib ਤੋਂ ਤਰਸੇਮ ਟੁੱਟੀ ਦੀ ਰਿਪੋਰਟ।